ਬਹੁਤ ਵਧੀਆ ਹੈ ਜੀ, ਤੁਸੀਂ ਦੇਖ ਸਕਦੇ ਹੋ ਸਾਰਾ। ਲੋਕ ਬਹੁਤ ਸਪੋਰਟ ਕਰ ਰਹੇ ਨੇ, ਜਿੱਤ ਜਾਣਗੇ। ਮਾਹੌਲ ਬਹੁਤ ਚੰਗਾ ਹੈ। ਗੋਬਿੰਦ ਸਿੰਘ ਸੰਧੂ ਨੂੰ ਸਪੋਰਟ ਕਰਿਓ, ਬਾਲਟੀਆਂ ਭਰ ਭਰ ਕੇ ਵੋਟਾਂ ਪਾਇਓ। 20 ਤਰੀਕ ਨੂੰ ਬਾਲਟੀ ਦਾ ਬਟਨ ਦਬਾਇਓ ਜ਼ਰੂਰ।
ਜਿਹੜਾ ਅੱਜ ਦਾ ਮਾਹੌਲ ਹੈ, ਇਹਨੂੰ ਦੇਖ ਕੇ ਤਾਂ ਇਹ ਲੱਗਦਾ ਹੈ ਕਿ ਜਿਹੜੇ ਲੋਕ ਨੇ ਉਹ ਜਾਗਰੂਕ ਹੋ ਚੁੱਕੇ ਨੇ ਔਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਪੰਜਾਬ ਦੇ ਵਿੱਚੋਂ ਅਗਰ ਅਸੀਂ ਨਸ਼ਾ ਖਤਮ ਕਰਨਾ ਹੈ ਤਾਂ ਸਾਡੇ ਕੋਲ ਇੱਕੋ ਇੱਕ ਕੈਂਡੀਡੇਟ ਹੈ, ਸਰਦਾਰ ਗੋਬਿੰਦ ਸਿੰਘ ਸੰਧੂ। ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਕ ਐਵੇਂ ਦੀ ਪਾਰਟੀ ਹੈ ਜਿਨ੍ਹਾਂ ਨੇ ਵੋਟਾਂ ਦੇ ਵਿੱਚ ਕਦੇ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਵੰਡਿਆ। ਔਰ ਅੱਜ ਦਾ ਮਾਹੌਲ ਦੇਖ ਕੇ ਲੱਗਦਾ ਹੈ ਕਿ ਆਉਣ ਵਾਲੀ 20 ਤਰੀਕ ਨੂੰ ਜਿਹੜਾ ਲੋਕਾਂ ਦਾ ਫਤਵਾ ਹੈ ਉਹ ਗੋਬਿੰਦ ਸਿੰਘ ਸੰਧੂ ਵੱਲ ਦਿੱਤਾ ਜਾਊਗਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੀ 20 ਤਰੀਕ ਨੂੰ ਗੋਬਿੰਦ ਸਿੰਘ ਦੀ ਜਿਹੜੀ ਸਾਡਾ ਚੋਣ ਨਿਸ਼ਾਨ ਬਾਲਟੀ ਹੈ, ਲੋਕ ਜ਼ਰੂਰ ਬਾਲਟੀ ਭਰਨਗੇ। ਉਮੀਦ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਸੰਧੂ ਦਾ ਸਭ ਤੋਂ ਜਿਹੜਾ ਪਹਿਲਾ ਮਿਸ਼ਨ ਹੈ ਉਹ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਮਿਸ਼ਨ ਹੈ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ
ਨਸ਼ਾ ਮੁਕਤ ਕਰਨਾ ਉਹਨਾਂ ਦਾ ਮਿਸ਼ਨ ਹੈ। ਉਹਨਾਂ ਨੇ ਹਰ ਬਰਨਾਲਾ ਜ਼ਿਲ੍ਹਾ ਦੇ 100 ਗੁਰਦੁਆਰਿਆਂ ਦੇ ਵਿੱਚ ਸੰਖਿਆ ਦੇਣ ਦੀ ਜਿਹੜੀ ਪ੍ਰਥਾ ਉਹ ਸ਼ੁਰੂ ਕਰ ਦਿੱਤੀ ਗਈ ਹੈ, ਤਾਂ ਕਿ ਜਿਹੜੇ ਬੱਚੇ ਨੇ ਬਚਪਨ ਤੋਂ ਹੀ ਗੁਰਬਾਣੀ ਦੇ ਨਾਲ ਜੁੜ ਜਾਣ ਔਰ ਜਿਹੜਾ ਬੱਚਾ ਗੁਰਬਾਣੀ ਦੇ ਨਾਲ ਜੁੜ ਜਾਊਗਾ ਤੇ ਉਹ ਨਸ਼ੇ ਤੋਂ ਆਪਣੇ ਆਪ ਹੀ ਦੂਰ। ਕਰਨੀ ਚਾਹੁੰਦੇ ਆ ਕਿ ਤੁਹਾਡੇ ਕੋਲ ਸਿਰਫ ਇੱਕ ਦਿਨ ਹੈ, ਆਪਣੀ ਮੱਤ ਦਾ ਦਾਨ ਬੜੀ ਸੋਚ ਸਮਝ ਕੇ ਕਰਨਾ ਹੈ। ਜਿਹੜੀਆਂ ਰਵਾਇਤੀ ਪਾਰਟੀਆਂ ਨਸ਼ਾ ਵੇਚਦੀਆਂ ਨੇ, ਉਹਨਾਂ ਤੋਂ ਬਚ ਕੇ ਰਹਿਣਾ, ਕਿਉਂਕਿ ਇਹਨਾਂ 2 ਦਿਨਾਂ ਦੇ ਵਿੱਚ ਵਿੱਚ ਹੀ ਇਹਨਾਂ ਰਵਾਇਤੀ ਪਾਰਟੀਆਂ ਨੇ ਨਸ਼ੇ ਵੀ ਵੇਚਣੇ ਆ, ਨੋਟ ਵੀ ਸਿੱਟਣੇ ਆ, ਤੇ ਅਸੀਂ ਆਪਣਾ ਜਿਹੜਾ ਸਾਡਾ ਭਵਿੱਖ ਹੈ ਉਹਨੂੰ ਸੁਰੱਖਿਅਤ ਕਰਨਾ ਹੈ। ਗੋਬਿੰਦ ਸਿੰਘ ਸੰਧੂ ਨੂੰ ਅਸੀਂ ਜਿਤਾਉਣਾ ਹੈ।